ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਬੱਗੇ ਕੋਲੇ ਪਿੰਡ ਚਾਉਕੇ ਫੇਰ ਪਹੁੰਚੇ ਆ ਜੀ, ਗੱਲਬਾਤ ਬਾਈ ਨਾਲ ਕਰਾਵਾਂਗੇ। ਤੇ ਇਹ ਜਰਸੀ ਤੇ ਸ਼ਾਹੀਵਾਲ ਦਾ ਕ੍ਰਾਸ ਬੈੜ ਲੈ ਕੇ ਆਏ ਆਪਾਂ, ਪੂਰੀ ਟੌਪ ਦਾ ਨਗੀਨਾ ਜੀ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਆ ਬਾਈ ਬੱਗੇ?
ਪੂਰਾ ਵਧੀਆ ਜੀ।
ਤੇ ਵੀਰੇ ਜਿਹੜੀ ਆਪਾਂ ਪਰਸੋਂ ਕਰੀ ਸੀ ਵੀਡੀਓ, ਹੋ ਗਈ ਕਵਰ?
ਹਾਂ, ਉਹ ਬਾਈ ਵਿਕ ਗਈ ਬੈੜ।
ਬੈਗੀ ਜੀ?
ਹਾਂਜੀ।
ਓਕੇ ਜੀ, ਨੰਬਰ ਬੋਲੋ ਜੀ।
ਨੰਬਰ 9876124670 ਜੀ। 670 ਜੀ।
9876124670। ਪਿੰਡ?
ਪਿੰਡ ਚਾਉਕੇ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ।
ਜ਼ਿਲ੍ਹਾ ਤੇ ਨੇੜੇ ਪਿੰਡ ਵੀਰੇ?
ਖੋਖਰ ਵੀ ਰਹਿ ਜਾਂਦਾ ਜੀ, ਰਾੜਾ ਤੇ ਬੱਲੋ।
ਓਕੇ ਬਾਈ। ਤੇ ਤਾਪਾ ਇਧਰੋਂ ਤੇ ਰਾਮਪੁਰਾ ਤਾਪਾ ਵੀ ਨੇੜੇ ਆ ਜਾਂਦਾ ਹਨਾ?
ਹਾਂ ਹਾਂ, ਰਾਮਪੁਰਾ ਆਪਾਂ ਨੂੰ 15 ਕਿਲੋਮੀਟਰ ਹੈ, ਤਪਾ 12।
ਠੀਕ ਆ। ਤੇ ਚੰਗਾ ਰਿਸਪੌਂਸ ਆਉਂਦਾ ਬਾਈ?
ਪੂਰਾ ਵਧੀਆ ਬਾਈ, ਪੂਰੀ ਵਧੀਆ ਚੱਲਦੀ ਹੈ ਵੀਡੀਓ।
ਠੀਕ ਹੈ ਜੀ। ਤੇ ਵੀਰੇ ਅੱਜ ਆਪਾਂ ਦਿਖਾਉਣੀ ਆ ਬੈੜ ਹਨਾ,
ਹੋਰ ਚੱਲ। ਇਹ ਬਾਈ ਜਰਸੀ ਤੇ ਸ਼ਾਹੀਵਾਲ ਦਾ ਕ੍ਰਾਸ।
ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂਣੀ ਆ ਬਾਈ।
ਮਾਲਕਾਂ ਨੇ ਪਹਿਲੇ ਸੂਏ ਦਾ ਦੁੱਧ ਕਿੰਨਾ ਦੱਸਿਆ ਜੀ?
ਦੁੱਧ 18 ਕਿਲੋ ਚੋਇਆ ਉਹ ਕਹਿੰਦੇ ਬਾਈ ਜੀ।
18 ਕਿਲੋ ਹਨਾ। ਤੇ
ਹਾਂ, ਦੁੱਧ ਦੇਊਗੀ, ਲੇਵਾ ਲੂਵਾ ਬੈਠਦਾ ਬਹੁਤ ਚੰਗਾ, ਇੱਕ ਨੰਬਰ ਆਊ ਬਾਈ ਯਾਰ।
ਠੀਕ, ਤੇ ਫੈਟ ਵੀ ਹਨਾ ਚੰਗੀ ਆਊ। ਤੇ ਬਾਈ ਮੈਂ ਤੁਹਾਨੂੰ ਇੱਕ ਗੱਲ ਦਿਖਾਉਣਾ ਜੀ, ਆਹ ਦੇਖੋ।
ਠੰਡੀ ਵਾਲੀ ਆ ਬਾਈ, ਹੋਰ ਤਾਂ ਗੱਲਾਂ ਹੀ ਗੱਲਾਂ।
ਓਕੇ ਓਕੇ, ਆਹ ਦੇਖੋ ਫੇਰ ਹੱਥ ਉੱਥ ਦੇਖੋ ਜੀ, ਜਮਾ ਮਿਣ ਕੇ ਜਿਵੇਂ ਰੱਬ ਨੇ ਲਾਏ ਹੁੰਦੇ ਹਨਾ ਥਣ, ਐਂ ਲੱਗੇ ਵੇ ਆ ਜੀ ਚਾਰੇ ਗੁੱਠਾਂ ਤੇ।
ਦੇਖੀ ਲੈ, ਬਾਹਲੀ ਠੰਡੀ ਨਹੀਂ ਯਾਰ,
ਠੀਕ ਆ। ਤੇ ਬਾਕੀ ਦਾ ਕੱਦ ਕਾਠ ਦੀ ਬਹੁਤ ਆ ਹਨਾ।
ਜਿਵੇਂ ਮਰਜ਼ੀ ਹੋ ਗਈ ਯਾਰ।
ਆਹ ਦੇਖੋ ਜੀ।
ਹਾਂ
ਤੇ ਐਤਕੀ ਦੁੱਧ ਕਿੰਨਾ ਪਾ ਦੂ ਬਾਈ?
ਬਾਈ, ਬਾਹਲਾ ਨਹੀਂ, 20 ਕਿਲੋ ਦੁੱਧ ਪਾ ਦੂ ਬੈੜ।
ਠੀਕ ਆ, ਖੋਲ੍ਹ ਤੋੜ ਕੇ ਦਿਖਾ ਦਈਏ।
ਹਾਂ, ਟਾਈਮ ਨਾਲ ਉਹ ਅਗਲੀ ਛੇ ਬਾਈ ਜੀ, ਲੈ ਵੀ ਕਿੰਨੇ ਵੇਖੋ ਯਾਰ।
ਚਾਰੇ ਥਣ ਨਿਖੜਵੇਂ ਗੈਪ ਤੇ, ਤੇ ਸੀਲ ਸਾਊ ਪੂਰੀ ਆ, ਸੂਈ ਵੀ ਨੇ ਕੀ ਕਹਿਣਾ ਜੋ ਸੂਣ ਵਾਲੀ ਨਹੀਂ ਕਹਿੰਦੀ ਕੁਛ ਹਨਾ।
ਹਾਂ ਨਾ ਨਾ ਬਾਈ, ਬਾਹਲੀ ਠੰਡੀ ਹੈ ਲੈ।
ਆਹ ਦੇਖੋ ਜੀ,
ਬਸ ਹਜੇ ਤਾਂ ਢਿੱਲ ਢੁੱਲ ਬਹੁਤ ਪਈ, ਬਣਨਾ ਬਹੁਤ ਹੈ।
ਤੋਰੋ ਜੀ। ਕਿੰਨੇ ਦਿਨ ਕੱਟ ਜੂਗੀ ਜੀ?
ਬਾਈ ਹਜੇ ਪਏ ਆ 4, 5 ਤੋਂ 6 ਦਿਨ।
ਠੀਕ ਆ, ਹਫ਼ਤਾ ਵੀ ਕੱਟ ਸਕਦੀ ਆ, ਸੌਖੀ ਆ।
ਹਾਂ, ਹਫਤਾ ਵੀ ਕੱਢ ਜਾਣੀ, 6 ਦਿਨ ਤਾਂ ਮਾਲਕਾਂ ਨੇ ਦੱਸਿਆ ਯਾਰ ਵੀ 6 ਦਿਨ ਪਏ ਆ।
ਤੋਰੋ ਜੀ, ਤੋਰੋ ਇਹਨੂੰ, ਤੋਰ ਕੇ ਦਿਖਾ ਦਈਏ।
ਹਾਂ
ਤੇ ਕੁਆਲਿਟੀ ਫੁੱਲ ਆ ਹਨਾ, ਜਿਹਨੂੰ ਆਪਾਂ ਗੱਲ ਕਰ ਲਈਏ।
ਬਾਈ, ਇੱਕ ਨੰਬਰ ਆ ਯਾਰ ਬੈੜਾ,
ਤੇ ਬਾਕੀ ਦਾ ਵਜਨ ਵੁਜਨ ਬਹੁਤ ਆ, ਤੇ ਖਰਾਬ ਨਹੀਂ ਇਹ ਜਮਾਂ ਹੀ ਹੁੰਦੀਆਂ ਹਨਾ ਜੀ।
ਬਾਇਰ ਬਹੁਤ ਆ ਬਾਈ, ਕੱਦ ਬਹੁਤ ਆ ਬੈਠਦਾ ਯਾਰ।
ਕੱਦ ਬਹੁਤ ਆ, ਵਾਲੇ ਕੋਲੇ ਆਉਂਗੇ ਜੀ ਖੁਸ਼ ਹੋਵੋਗੇ।
ਫੇਰ ਪਤਾ ਲੱਗੂਗਾ ਹੁੰਦਾ, ਦੇਖ ਫੇਸ ਕਿੰਨਾ ਚੰਗਾ
ਠੀਕ ਹੈ ਜੀ। ਬਾਕੀ ਦੀ ਗੱਲ ਸੂਆ ਜੈਨੂਅਨ ਦੂਜਾ ਹਨਾ।
ਰੰਗ ਦੇਖ ਤੂੰ ਬੈਠਦਾ ਯਾਰ, ਚਮਕਾਰੇ ਮਾਰਦਾ ਦੇਖ।
ਠੀਕ ਹੈ ਜੀ, ਤੋਰੋ ਮੜੀ। ਓਕੇ ਜੀ। ਤੇ ਚੌੜੀ ਹੋ ਹੋ ਤੁਰਦੀ ਹੈ ਹਨਾ। ਹੁਣ ਰੋਕ ਲਿਓ ਇੱਥੇ ਮੜੀ, ਲਾ ਲਓ ਚਾਰ ਖਾ ਲੈਣ ਦੇ।
ਹਾਂ, ਉੱਤੇ ਉਹ ਕਰਦਾ ਮਾੜਾ ਜਿਹਾ
ਆਹ ਦੇਖੋ ਜੀ, ਜਿਵੇਂ ਮਰਜੀ। ਆਹ ਦੇਖੋ ਕੁਆਲਿਟੀ ਫੁੱਲ ਆ।
ਇਧਰੋਂ ਦਿਖਾਈ
ਲੈ ਚਲੋ ਲੰਮੀ ਸਮਾਰ ਕੇ ਦਿਖਾਵਾਂਗੇ ਇਹਨੂੰ। ਇੱਧਰ ਨੂੰ ਲੈ ਚੱਲੀ, ਇੱਧਰ ਨੂੰ।
ਬੰਦਾ ਅਗਲਾ
ਆਹ ਦੇਖ,
ਇੱਥੇ ਖੜਾ
ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਬਾਕੀ ਦਾ ਮਿਲਕ ਵੇਨ ਚੈੱਕ ਕਰ ਸਕਦੇ ਹੋ ਤੁਸੀਂ, ਰੱਸਾ ਪਿਆ ਵਰਗੇ।
ਬਾਈ ਯਾਰ, ਇੱਥੇ ਖੜਾ ਬੈਠਾ ਬਾਹਰ ਦੇਖੀ ਲੈ, ਇੱਥੇ ਥਾਂ ਖਿੱਚੀ ਚੱਲ ਬੈਠਾ ਹੈ ਐ ਥੋੜੀ ਯਾਰ ਵੀ ਲੱਤ ਵੀ ਹਿਲਾ ਜੂ।
ਠੀਕ ਹੈ ਜੀ, ਆਹ ਕਰੋ ਜੀ। ਠੀਕ ਹੈ ਜੀ, ਵੀ ਹਿੱਲ ਜੂ, ਚੈੱਕ ਕਰਕੇ ਲਿਆਉਣੇ ਤੁਸੀਂ।
ਹਾਂ ਬਾਈ ਪੂਰੀ ਇਹ ਗੱਲ ਆਪਾਂ ਲਸਣਾ ਮਾਰਦੀ ਕੋਈ ਪਸ਼ੂ ਵੀ ਨਹੀਂ ਲੈਂਦੇ।
ਠੀਕ ਆ, ਅਗਲੇ ਦਾ ਕਿਸੇ ਦੀ ਲੱਤ ਬਾਂਹ ਤੋੜਦੇ ਫਿਰ ਮਾੜਾ ਕੰਮ ਆ ਨਾ।
ਹਾਂ ਦੇਖ ਢਿੱਲ ਢੁੱਲ ਕਿੰਨੀ ਆ ਬੈਠ ਦੀ ਬਾਹਲੀ।
ਹੈ ਤਾਂ ਬਹੁਤ ਕਰਮਾਂ ਨੇ ਤਿਆਰ ਹੋਣਾ।
ਹਾਂ
ਇਧਰ ਨੂੰ ਲੈ ਚਲੋ ਮਾੜੀ ਹੋਰ ਦਿਖਾ ਦਈਏ ਸਮਾਰ ਕੇ, ਕਿੰਨੇ ਆਨਲਾਈਨ ਮੰਗਾਉਣੀ ਹੁੰਦੀ ਹੈ ਨਾ।
ਆਪਣੀ ਗਾਰੰਟੀ ਆ ਫਿਰ ਵੀ ਅਗਲਾ ਮੰਗਾ ਲਿਓ।
ਠੀਕ ਹੈ ਜੀ, ਆਹ ਲੈ ਚਲੋ। ਠੀਕ ਹੈ ਵੀਰੇ, ਲੈ ਚਲੋ ਗਾਂਹ ਲੈ ਚਲੋ ਮਾੜੀ। ਆਹ ਦੇਖੋ ਜੀ।
ਵੱਡੀ ਗੱਲ ਹੈ ਬਾਈ, ਥਣਾਂ ਦੀ ਜ਼ਿੰਮੇਵਾਰੀ ਹੁੰਦੀ ਆ ਯਾਰ, ਦੁੱਧ ਅਗਲੇ ਸੇਵਾ ਦਾ ਲੈਣਾ।
ਠੀਕ ਹੈ ਵੀਰੇ, ਦੁੱਧ ਤਾਂ ਸੇਵਾ ਦਾ।
ਹਾਂ, ਥਣ
ਬਾਕੀ ਦਾ
ਚ ਕੋਈ ਭੂਰ ਫੜ ਲਾ ਗੰਢ ਗੰਢ ਆ ਕੋਈ ਤਾਂ ਆਪਾਂ ਵਾਪਸ ਆਪਣੀ ਪੈਸੇ ਵਾਲੇ ਵਾਪਸ।
ਬਾਕੀ ਤਾਂ 100 ਚੋਂ ਇੱਕ ਹੀ ਨਿਕਲਦੀ ਹੈ ਨਾ, ਇੱਕ ਇਹੋ ਜਿਹੀ ਬੈੜ।
ਹਾਂ, ਇਹੀ ਬੈਠ ਯਾਰ ਹਰੇਕ ਨਹੀਂ ਹੁੰਦੀ ਥਾਂ ਤਾਂ।
ਠੀਕ ਠੀਕ ਆ, ਓਕੇ ਜੀ। ਤੇ ਬਾਕੀ ਦਾ ਦੁੱਧ ਤਾਂ ਸੇਵਾ ਦਾ ਹੁੰਦਾ ਹਨਾ।
ਨਾਲ ਬੈਠਦਾ। ਹਾਂ, ਆਹ ਲੇਵੇ ਨੇ ਵੀ ਦੁੱਧ ਦੇਣਾ ਯਾਰ ਜਦੋਂ ਥੱਲੇ।
ਆਹ ਦੇਖੋ ਜੀ। ਠੀਕ ਆ, ਭਾਂਡਾ ਤਾਂ ਹੈਗਾ ਜੀ। ਆਹ ਦੇਖੋ, ਵੇਖੋ ਆਪਾਂ ਜੀ ਪੱਟ ਤੇ ਲਾਉਨੇ ਆ ਕੈਮਰਾ, ਤੇ ਮਗਰ ਦੀ ਵੀ ਲੇਵਾ ਦੇਖਦਾ, ਮੂਹਰ ਦੀ ਵੀ, ਠੀਕ ਹੈ ਜੀ।
ਹਾਂ, ਜਿਹੜੀ ਗਾਂ ਥੱਲੇ ਭਾਂਡੇ ਨਾਲ ਦੁੱਧ ਕਹਦੇ ਨਾ ਦੇ ਦੂ ਯਾਰ। ਜੇ ਹੁਣ ਨਾ ਮੂਹਰੇ
ਤੇ ਮੂਹਰੇ ਗੁੱਠਾਂ ਦੇਖੋ ਕਿੱਥੋਂ ਤੱਕ ਪਈਆਂ।
ਡੱਬ ਡੁੱਬ ਲੇਵੇ ਦੇ ਤੇ ਚਾਰੂ ਦੇਖਦਾ।
ਠੀਕ ਆ ਜੀ, ਤੇ ਫੇਸ ਕਰੋ ਚੈੱਕ।
ਹਾਂ,
ਬਾਕੀ ਦਾ ਰੰਗ ਰੁੰਗ ਬਹੁਤ ਤੇਜ਼ ਆ ਹਨਾ।
ਬੜਾ ਸੋਹਣਾ ਰੰਗ ਆ ਬਾਈ ਯਾਰ, ਜਿਹੜੇ ਬੰਦੇ ਨੇ ਨਾ ਗਰਮੀ ਮੰਨੇ, ਜਿਹੜੇ ਘਰੇ ਰੱਖੇ ਨੇ ਐ ਆਰਾਮ ਨਾਲ ਬਾਈ, ਠੰਡਾ, ਗਰਮੀ ਵੀ ਨਹੀਂ ਮੰਨਦੀ, ਇਹ ਵੀ ਗੱਲ ਆ।
ਠੀਕ ਆ, ਦੁੱਧ ਇਹਨੇ 20 ਦੇ ਦੇਣਾ ਹਨਾ। ਠੀਕ ਆ, ਠੀਕ ਆ, ਠੀਕ ਆ ਜੀ,
ਕੋਈ ਛਾਲਾਂ ਛੱਪਾਂ ਮਾਰਨ ਵਾਲੀ ਨਹੀਂ, ਉਹ ਨਹੀਂ ਚੀਜ਼ਾਂ ਵੀ ਮਾਰੀ ਜਾਵੇ, ਬੈਠਾ ਰਹਿ ਆਰਾਮ ਨਾਲ।
ਓਕੇ ਜੀ। ਆਹ ਦੇਖੋ ਜੀ, ਲੈ ਦੇਖੋ ਜੀ, ਬਾਈ ਚੈੱਕ ਕਰਕੇ ਲੈ ਕੇ ਆਉਂਦਾ ਜੀ।
ਹਾਂ ਲੈ,
ਤੇ ਬਾਕੀ ਦਾ ਗਾਰੰਟੀ ਵਾਲਾ ਕੰਮ ਹੀ ਹੈ ਇੱਥੇ, ਠੀਕ ਹੈ ਜੀ। ਕਾਫੀ ਵੀਡੀਓ ਆਪਣੇ ਚੈਨਲ ਤੇ ਕਵਰ ਕਰੀਆਂ ਹੋਈਆਂ।
19 20 ਵੀ ਨਹੀਂ ਲੈਣੀ ਹਾਂ,
ਤੇ ਵੀਰੇ ਡਿਮਾਂਡ
ਲੈ ਡਿਮਾਂਡ ਬਾਈ ਫੋਨ ਤੇ ਕਰਾਂਗੇ, ਕਰਾਂਗੇ ਜਾਏਗਾ ਆਪਾਂ ਵੇਚਣ ਵਾਲੀ।
ਜਾਇਜ਼ ਜਮਾ, ਵੇਚਣ ਵਾਲੀ ਜਮਾ ਜਾਇਜ਼ ਹੋ, ਡਰੀ ਨਾ ਨਾ ਕੋਈ ਜਾਵੇ ਵੀ।
ਹਾਂ ਹਾਂ, ਕਈ ਵਾਰ ਮੈਂ ਨਾ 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 ਬਾਈ, ਆਪਾਂ ਕਿੰਨੀਆਂ ਵੀਡੀਓ ਪਾ ਯਾਰ, ਕਿੰਨੀਆਂ ਆਪਾਂ ਦੂਜੇ ਤੀਜੇ ਫੋਨ ਤੇ ਵੇਚ ਦਿੰਦੇ ਬੈੜ।
ਠੀਕ ਆ, ਤੇ ਨੰਬਰ ਫੇਰ ਬੋਲ ਦਿਓ।
ਹਾਂ, 9876124670।
ਪਿੰਡ ਚਾਉਕੇ, HF Sahiwal ਤੇ ਜਰਸੀ ਦਾ ਕ੍ਰਾਸ ਤੁਹਾਨੂੰ ਦਿਖਾਤਾ ਜੀ।
ਹਾਂਜੀ, ਜਰਸੀ ਦਾ ਕ੍ਰਾਸ।
ਤੇ ਫੇਰ ਦੇਖ ਲਓ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।